ਮੈਂ ਇਸ ਤੇ ਭੇਜ ਦਿਓ ਲਿੰਕ। ਠੀਕ ਹੈ ਠੀਕ ਠੀਕ। ਸਾਡੀ ਵੀ ਲੈ ਲਓ ਥੋੜੀ ਜਿਹੀ। ਮੇਰੀ ਗੱਲ ਸੁਣੋ, ਉੱਧਰ ਖੜਾ।
ਜਸਵਿੰਦਰਪਾਲ ਸਿੰਘ ਹੈ, ਮੈਂ ਬਾਰਨ ਦਾ ਨਿਵਾਸੀ ਹਾਂ। ਮੇਰਾ ਬੇਟਾ ਬਰਗਰ ਕਿੰਗ ਦੇ ਵਿੱਚ ਜੌਬ ਕਰਦਾ ਸੀਗਾ, ਜਿਹੜਾ ਕਿ ਨੂਰਾਂਸ਼ ਨਾਮ ਸੀ ਉਹਦਾ। ਉਹ ਬਰ ਬਰਗਰ ਕਿੰਗ ਦੇ ਵਿੱਚ as a as a cook ਸੀਗਾ। ਉਹ ਬਰਗਰ ਕਿੰਗ ਦੇ ਵਿੱਚ ਸ਼ਾਮੀ ਚਾਰ ਵਜੇ, ਸੱਤ ਤਰੀਕ ਨੂੰ, ਸੱਤ ਤਰੀਕ ਨੂੰ ਸ਼ਾਮੀ ਛੇ ਨੂੰ, ਹਾਂ ਛੇ ਨੂੰ ਸ਼ਾਮੀ ਚਾਰ ਵਜੇ ਘਰੋਂ ਗਿਆ ਔਰ ਸਾਢੇ ਚਾਰ ਵਜੇ ਉਹਦੀ ਡਿਊਟੀ ਸਟਾਰਟ ਹੁੰਦੀ ਹੈ। ਰਾਤ ਨੂੰ ਉਹਨੇ ਸਾਰੀ ਰਾਤ ਕੰਮ ਕਰਕੇ ਸਵੇਰੇ ਉਹ ਜਦ ਵਾਪਸ ਆਉਣ ਲੱਗਿਆ ਤੇ ਉਹਨਾਂ ਦੇ ਮੈਨੇਜਰ ਨੇ ਕਿਹਾ ਵੀ ਆਹ ਇੱਕ ਬੋਰਡ ਹੈਗਾ, ਇਹ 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 ਤਾਰਾਂ ਦੇ ਕੋਲ ਸੀਗਾ, ਜਿਹੜਾ ਉਹਨੂੰ ਕਿਹਾ ਵੀ ਇਹਨੂੰ ਧੱਕਾ ਮਾਰ ਕੇ ਪਰੇ ਕਰ ਦੇ। ਤੇ ਮੇਰੇ ਬੇਟੇ ਮੇਰੇ ਬੇਟੇ ਦੇ ਨਾਲ ਦੋ ਦੋ ਹੋਰ ਵੀ ਮੁੰਡੇ ਸੀਗੇ ਔਰ ਮੇ ਉਹਨਾਂ ਨੂੰ ਕਰੰਟ ਲੱਗਣ ਕਰਕੇ ਡੈਥ ਹੋ ਗਈ ਮੇਰੇ ਬੇਟੇ ਦੀ ਉੱਥੇ ਹੀ। ਇਹਨਾਂ ਨੇ ਸਾਨੂੰ ਇਨਫੋਰਮ ਕੀਤਾ ਸਾਢੇ ਅੱਠ ਵਜੇ, ਸਾਢੇ ਛੇ ਵਜੇ ਮੇਰੇ ਬੇਟੇ ਦੀ ਉੱਥੇ ਔਨ ਸਪੋਰਟ ਤੇ ਹੀ ਡੈਥ ਹੋ ਗਈ। ਇਹਨਾਂ ਨੂੰ ਅਸੀਂ ਕਿਹਾ, ਇਹਨਾਂ ਨੇ ਫੋਨ ਕੀਤਾ ਵੀ ਤੁਹਾਡੇ ਬੇਟੇ ਦਾ ਐਕਸੀਡੈਂਟ ਹੋ ਗਿਆ। ਅਸੀਂ ਰਜਿੰਦਰਾ ਆਏ, ਇਹਨਾਂ ਨੇ ਇਹ ਸਾਡੇ ਬੇਟੇ ਨੂੰ ਉੱਥੇ ਹੀ ਸੁੱਟ ਕੇ ਭੱਜ ਗਏ ਉੱਥੇ। ਮੈਂ ਹੈ ਸਟਾ ਜਿਹੜਾ ਕੰਪਨੀ ਕੰਪਨੀ ਦਾ ਜਿਹੜਾ ਸਟਾਫ ਸੀ, ਜਿਹੜਾ ਉਹਨਾਂ ਦਾ ਮੈਨੇਜਰ ਸੀ ਜਾਂ ਟੀਮ ਲੀਡਰ ਸੀ, ਸਾਨੂੰ ਨਹੀਂ ਪਤਾ।
ਹੁਣ ਤੁਸੀਂ ਧਰਨਾ ਲਾ ਰਹੇ ਹੋ ਜੀ ਉਰੇ, ਕਾਹਦੇ ਵਾਸਤੇ ਧਰਨਾ?
ਧਰਨਾ ਲਾ ਰਹੇ ਜੀ। ਅਸੀਂ ਇਹਨਾਂ ਨੂੰ ਕਿਹਾ ਤੁਸੀਂ ਜਿਹੜਾ ਇਨਸਾਫ ਨਹੀਂ ਮਿਲ ਰਿਹਾ ਇਹਨਾਂ ਨੂੰ, ਅਸੀਂ ਕਿਹਾ ਵੀ ਤੁਸੀਂ ਬਰਗਰ ਕਿੰਗ ਤੇ ਪਰਚਾ ਕੱਟੋ, ਉਸ ਉਸ ਦੇ ਮੈਨੇਜਰ ਤੇ ਪਰਚਾ ਕੱਟੋ ਤੇ ਜਿਹੜਾ ਉਹਦਾ ਓਨਰ ਹੈ, ਜਿਹੜਾ ਇਹ ਇਸ ਨੂੰ ਰਨ ਕਰ ਰਿਹਾ, ਜਿਹੜਾ ਉੱਥੇ ਦਾ ਓਨਰ ਹੈ, ਉਸ ਦੇ ਪਰਚਾ ਦਰਜ ਕਰੋ।
ਕੀ ਨਾਮ ਹੈ ਸਰਦਾਰ ਜੀ ਓਨਰ ਦਾ ਜੀ?
ਹਾਂਜੀ, ਉਹਦਾ ਨਾਂ ਉਹਦਾ ਨਾਮ ਨਹੀਂ ਮੈਨੂੰ ਪਤਾ, ਬਾਈ ਨੇਮ ਨਹੀਂ ਮੈਂ ਜਾਣਦਾ।
ਕੀ ਨਾਮ ਹੈ ਉਹਦਾ ਜੀ?
ਉਹਨਾਂ ਦਾ ਗੋਲਡ ਡਿੱਗ ਕਰਕੇ ਉੱਥੇ ਬਣਿਆ ਹੋਇਆ, ਉਹ ਉਹਨਾਂ ਦੇ ਓਨਰ ਨੇ, ਉਹਨਾਂ ਦਾ ਹੀ ਹੈ ਇਹ, ਜਿੱਥੇ ਤੱਕ ਸਾਨੂੰ ਜਾਣਕਾਰੀ ਮਿਲੀ ਹੈ।
ਜਸਵਿੰਦਰ ਜੀ, ਪੁਲਿਸ ਵੱਲੋਂ ਕੀ ਹੁੰਗਾਰਾ ਮਿਲਿਆ?
ਪੂਰੇ ਪੁਲਿਸ ਪੁਲਿਸ ਨਾਲ ਅਸੀਂ ਜਦ ਗੱਲ ਕੀਤੀ, ਉਹ ਕਹਿੰਦੇ ਤੁਹਾਡਾ ਪੂਰਾ ਸਹਿਯੋਗ ਕਰਾਂਗੇ, ਲੇਕਿਨ ਬਾਅਦ ਵਿੱਚ ਜਦ ਅਸੀਂ ਮੌਕੇ ਵਾਰਦਾਤ ਤੇ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਤੁਸੀਂ ਸਾਨੂੰ ਨਾਲ ਲੈ ਕੇ ਚੱਲੋ ਉੱਥੇ, ਉਹ ਕਹਿੰਦੇ ਨਹੀਂ ਤੁਸੀਂ ਬੈਠੋ ਇੱਥੇ ਥਾਣੇ 'ਚ, ਅਸੀਂ ਦੇਖ ਕੇ ਆਏ। ਉਹ ਗਏ, ਉਹ ਉਹਨਾਂ ਨੂੰ ਹੀ ਲੈ ਕੇ, ਓਨਰ ਨੂੰ ਲੈ ਕੇ ਸਾਡੇ ਕੋਲ ਆ ਗਏ ਤੇ ਸਾਡੀ ਬਿਲਕੁਲ ਗੱਲ ਸੁਣਵਾਈ ਨਹੀਂ ਕੀਤੀ। ਉਸ ਤੋਂ ਬਾਅਦ ਉਹਨਾਂ ਨੇ ਉਹਨਾਂ ਨਾਲ ਕੀ ਸੈਟਿੰਗ ਕਰੀ ਹੈ, ਕੀ ਨਹੀਂ ਕਰਿਆ, ਉਹ ਪੁਲਿਸ ਨੂੰ ਪਤਾ ਹੈ, ਸਾਨੂੰ ਨਹੀਂ ਪਤਾ ਉਸ ਦੇ ਬਾਰੇ। ਅਸੀਂ ਬਾਅਦ ਵਿੱਚ ਕਿਹਾ, ਉਹ ਕਹਿੰਦੇ ਤੁਸੀਂ ਸਾਈਨ ਕਰ ਦਿਓ। ਅਸੀਂ ਕਿਹਾ ਨਹੀਂ, ਅਸੀਂ ਨਹੀਂ ਸਾਈਨ ਕਰਾਂਗੇ ਜਦ ਤੱਕ ਤੁਸੀਂ ਓਨਰ ਦਾ ਨਾਮ ਨਹੀਂ ਪਾਉਂਦੇ ਜਿਹਨੇ ਫਰੈਂਚਾਈਜ਼ ਲਈ ਹੈ ਉਹ।
ਠੀਕ ਹੈ ਜੀ, ਠੀਕ ਹੈ ਜੀ। ਚਾਚਾ ਜੀ ਨੂੰ ਬੁਲਾਓ ਦੂਜੇ।
ਮੇਰਾ ਨਾਮ ਮਲਕੀਤ ਸਿੰਘ ਹੈ ਜੀ।
ਮਲਕੀਤ ਜੀ, ਤੁਸੀਂ ਕਿਹੜੇ ਬੱਚੇ ਦੇ ਕੀ ਲੱਗਦੇ ਹੋ?
ਮੈਂ ਕਰਨਜੋਤ ਹੈ ਜੀ, ਉਹਦਾ ਚਾਚਾ ਲੱਗਦਾ ਜੀ।
ਤੇ ਉਹਦੇ ਕਰੰਟ ਲੱਗਿਆ ਪਰ ਅ, ਰਾਤ ਨੂੰ ਪਰਸੋਂ, ਤੇ ਉਹ ਹੁਣ ਹਸਪੀਟਲ 'ਚ ਦਾਖਲ ਹੈ ਜੀ।
ਹੂੰ ਹੂੰ
ਤੇ ਇੱਕ ਨਾਲ ਦਾ ਮੁੰਡਾ ਸੀਗਾ, ਉਹਦੀ ਡੈਥ ਹੋ ਗਈ ਉੱਥੇ।
ਹੂੰ
ਉਹ ਉਹਨਾਂ ਦੇ ਜਿਹੜੇ ਕਿੰਗ ਬਰਗਰ ਦੇ ਜਿਹੜੇ ਉੱਥੇ ਸੀਗੇ ਸਟਾਫ, ਉਹਨਾਂ ਨੇ ਬੱਚਿਆਂ ਨੂੰ ਛੁੱਟੀ ਤੋਂ ਬਾਅਦ ਵੀ ਕਿਹਾ ਵੀ ਤੁਸੀਂ ਆਹ ਕੰਮ ਕਰਕੇ ਜਾਓ।
ਹੂੰ ਹੂੰ
ਉਹਨਾਂ ਨੂੰ ਮੋਟਰਸਾਈਕਲ ਰੋਕ ਕੇ ਕਹਿੰਦਾ ਕੰਮ ਕਰਕੇ ਜਾ ਫਿਰ ਜਾਇਓ, ਕਿਉਂਕਿ ਮੋਟਰਸਾਈਕਲ ਚਾਬੀ ਚੁੱਬੀਆਂ ਉਹਨਾਂ ਨੇ ਰੱਖ ਲਈਆਂ।
ਹੂੰ
ਕੱਲ ਮੈਂ ਜਾ ਕੇ ਸਿਕਿਉਰਿਟੀ ਵਾਲੇ ਤੋਂ ਚਾਬੀ ਲੈ ਕੇ ਆਇਆ ਮੋਟਰਸਾਈਕਲ ਦੀ, ਉਹਦੇ ਬੱਚੇ ਦਾ ਮੋਟਰਸਾਈਕਲ ਉੱਥੇ ਹੀ ਸੀਗਾ।
ਹੂੰ
ਕੱਲ ਮੈਂ ਉੱਥੋਂ ਮੋਟਰਸਾਈਕਲ ਦੀ ਚਾਬੀ ਲੈ ਕੇ ਫਿਰ ਮੋਟਰਸਾਈਕਲ ਤੋਂ ਚੱਕ ਕੇ ਲੈ ਕੇ ਆਇਆ।
ਹੂੰ ਹੂੰ
ਜਿਹੜਾ ਬੋਰਡ ਇਹਨਾਂ ਨੇ ਜਿੰਨੀਆਂ ਵਾਇਰਾਂ ਉੱਚੀਆਂ ਨੇ ਨਾ ਜੀ ਉਹਦੀਆਂ ਲਾਈਨ ਦੀਆਂ, ਮੇਨ ਲਾਈਨ ਦੀਆਂ, ਉਹਨਾਂ ਉੱਚਾ ਬੋਰਡ ਬਣਾਇਆ ਹੋਇਆ। ਇਹਨਾਂ ਦੀ ਗਲਤੀ ਕਰਕੇ ਬੱਚਿਆਂ ਦਾ ਜਿਹੜਾ ਉਹ ਉਹ ਹੋਇਆ ਹੈ ਨੁਕਸਾਨ ਬੱਚਿਆਂ ਦਾ, ਇਹਨਾਂ ਦਾ ਗਲਤੀ ਕਰਕੇ ਹੋਇਆ ਜੀ।
ਫਰੈਂਚਾਈਜ਼ੀ ਮਾਲਕ ਦਾ ਨਾਮ ਪਤਾ ਲੱਗਿਆ ਜਿਹਦੇ ਤੇ ਪਰਚਾ ਕਰਾ ਰਹੇ ਹੋ ਜੀ?
ਨਾਮ ਸਾਨੂੰ ਕਿਸੇ ਦਾ ਨਹੀਂ ਪਤਾ ਜੀ, ਸਿਰਫ ਬਰਗਰ ਕਿੰਗ ਬਰਗਰ ਕਿੰਗ ਕਰੀ ਜਾਂਦੇ ਆ ਜੀ, ਨਾ ਕਿਸੇ ਨੇ ਦੱਸਿਆ ਜੀ।
ਕਿਰਨ ਕਿਰਨਜੋਤ ਦੀ ਹਾਲਤ ਕਿਵੇਂ ਹੈ?
ਕਰਨਜੋਤ ਜੀ ਹਸਪੀਟਲ ਦਾਖਲ ਹੈ ਜੀ, ਦੋ ਦਿਨ ਹੋ ਗਏ ਹੁਣ, ਗਲੂਕੋਜ਼ ਚਲੀ ਜਾਂਦੇ ਆ ਜੀ। ਥੋੜ੍ਹਾ ਜਿਹਾ ਹੁਣ ਪਹਿਲਾਂ ਸੁਧਾਰ ਆ ਪਹਿਲਾਂ ਨਾਲੋਂ, ਪਹਿਲਾਂ ਕਾਫੀ ਉਹ ਸੀਗਾ, ਸੀਰੀਅਸ ਸੀਗਾ ਜੀ।
ਕਰੰਟ ਦੀ ਤਾਰ ਕਿਵੇਂ ਲਾਈ ਹੋਈ ਸੀ ਉਹਨੇ ਐਡੀ ਲੰਬੀ?
ਕਰੰਟ ਦੀ ਤਾਰ ਉੱਪਰ ਸੀਗੀ ਜੀ ਉਹ ਮੇਨ ਲਾਈਨ।
ਹੂੰ
ਇਹਨਾਂ ਨੇ ਕਿਹਾ ਉਹ ਜਿਹੜਾ ਬੋਰਡ ਆ, ਕਹਿੰਦਾ ਖਿੱਚ ਕੇ ਸੜਕ ਤੇ ਲੈ ਕੇ ਆਓ, ਵੀ ਦਿਖਦਾ ਨਹੀਂ ਹੈਗਾ ਨਾ ਰੋਡ ਤੇ, ਵੀ ਸਾਡਾ ਜਿਹੜਾ ਬੋਰਡ ਆ ਦਿਖਾਈ ਦੇਣਾ ਚਾਹੀਦਾ ਸੜਕ ਤੇ।
ਹੂੰ
ਤੇ ਬੱਚਿਆਂ ਨੂੰ ਕਹਿੰਦਾ ਖਿੱਚ ਕੇ ਲੈ ਕੇ ਆਓ। ਕਹਿੰਦੇ ਵੀ ਸਾਡੀ ਛੁੱਟੀ ਹੋ ਗਈ, ਸਾਨੂੰ ਜਾਣ ਦਿਓ, ਵੀ ਅਸੀਂ ਰਾਤ ਦੇ ਸਾਰਾ ਦੇ ਥੱਕੇ ਹੋਏ ਆ, ਵੀ ਰਾਤ ਨੂੰ ਲੇਟ ਛੁੱਟੀ ਹੁੰਦੀ ਤਾਂ ਕਰਕੇ ਉੱਥੇ ਰੁਕ ਜਾਂਦੇ ਬੱਚੇ ਜੀ, ਵੀ ਰਸਤਾ ਕ- ਸੁਨਸਾਨ ਰਸਤਾ, ਵੀ ਕੋਈ ਨੁਕਸਾਨ ਨਾ ਹੋ ਜਾਏ ਰਸਤੇ 'ਚ, ਕੋਈ ਘੇਰ ਨਾ ਲਵੇ ਬੱਚਿਆਂ ਨੂੰ, ਇਹਦੇ ਕਰਕੇ ਰੁਕਦੇ ਉੱਥੇ। ਇਹ ਜਦੋਂ ਸਵੇਰੇ ਡਿਊਟੀ ਇਹਨਾਂ ਦੇ ਮੈਨੇਜਰ ਮੁਜਰ ਜਵਾਇਆ, ਉਹ ਕਹਿੰਦਾ ਨਾ ਵੀ ਨਾ, ਪਹਿਲਾਂ ਇਹ ਬੋਰਡ ਤੁਸੀਂ ਅੰਦਰ ਕਰਕੇ ਜਾਣਾ, ਫਿਰ ਇੱਥੋਂ ਜਾਣਾ, ਵੀ ਇਹ ਬੋਰਡ ਖਿੱਚੋ, ਰੋਡ ਤੇ ਲੈ ਕੇ ਜਾਓ, ਫਿਰ ਤੁਹਾਨੂੰ ਜਾਣ ਦੇਵਾਂਗਾ।
ਸਰ, ਬੋਰਡ 'ਚ ਕਰੰਟ ਆਇਆ ਦੀ ਇਹ ਤਾਰ?
ਬੋਰਡ 'ਚ ਤਾਰ ਬੋਰਡ 'ਚ ਤਾਰ ਟੱਚ ਹੋਈ ਉੱਪਰੋਂ ਹੀ ਮੇਨ ਲਾਈਨ ਦੀ।
ਬੋਰਡ ਦੇ ਨਾਲ?
ਹਾਂ, ਬੋਰਡ ਦੇ ਨਾਲ ਮੇਨ ਲਾਈਨ ਦੀ ਤਾਰ ਟੱਚ ਹੋਈ ਆ। ਬੋਰਡ ਬਹੁਤ ਉੱਚਾ ਹੈ, ਬੇ ਬਿਲਕੁਲ ਮੇਨ ਲਾਈਨ ਦੇ ਨਾਲ ਟੱਚ ਹੁੰਦਾ ਬੋਰਡ ਹੀ।
ਠੀਕ ਹੈ।
ਹਾਂਜੀ, ਇਹਨਾਂ ਦੀ ਬਹੁਤ ਬੜੀ ਅਣਗਹਿਲੀ ਹੈ ਜੀ।